ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਜਿਹੜਾ ਹਲਕੇ ਦਾ ਹਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅੱਜ ਮੰਡੀ ਲੱਖੇਵਾਲੀ ਦੇ ਵਿੱਚ ਖੜੇ ਹਾਂ। ਸੋਲਾਂ ਫਰਵਰੀ ਦਾ ਦਿਨ ਆ, ਇਤਿਹਾਸਕ ਦਿਨ ਆ, ਜਿੱਥੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀਗੀ ਤੇ ਅੱਜ ਜਿੱਥੇ ਪੂਰੇ ਭਾਰਤ ਦਾ ਸਾਥ, ਭਾਰਤ ਦੇ ਵਾਸੀ ਜਿਹੜੇ ਪੂਰੇ, ਕੋਈ ਚਾਹੇ ਦੁਕਾਨਦਾਰ ਆ, ਮਜ਼ਦੂਰ ਵਰਗ ਆ, ਹਰ ਤਰ੍ਹਾਂ ਦਾ ਵਿਅਕਤੀ ਅੱਜ ਜਿਹੜਾ ਭਾਰਤ ਬੰਦ ਦਾ ਉਹ ਸਮਰਥਨ ਦੇ ਰਿਹਾ। ਅੱਜ ਅਸੀਂ ਮੰਡੀ ਲੱਖੇਵਾਲੀ ਦੇ ਮੇਨ ਬਾਜ਼ਾਰ ਦੇ ਵਿੱਚ ਖੜੇ ਹਾਂ। ਇੱਥੋਂ ਮੰਡੀ ਦਾ ਜਿਹੜਾ ਮੇਨ ਬਾਜ਼ਾਰ ਸ਼ੁਰੂ ਹੁੰਦਾ, ਤੁਹਾਨੂੰ ਅੱਜ ਪ੍ਰੋਪਰ ਬਾਜ਼ਾਰ ਦਿਖਾਵਾਂਗੇ। ਤਕਰੀਬਨ ਸੌ ਪਰਸੈਂਟ ਸਾਰਾ ਬਾਜ਼ਾਰ ਅੱਜ ਜਿਹੜਾ ਬੰਦ ਆ। ਸਾਡੇ ਨਾਲ ਦੁਕਾਨਦਾਰ ਵੀਰ ਵੀ ਇੱਥੇ ਮੌਜੂਦ ਆ ਗੱਲਬਾਤ ਕਰਨ ਲਈ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਬਾਈ ਜੀ ਰੈਡੀਮੇਡ ਦਾ ਕੰਮ ਕਰਦੇ ਆ, ਪਿਛਲੇ ਲੰਬੇ ਸਮੇਂ ਤੋਂ ਕਰਦੇ ਆ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਆਪਦਾ ਨਾਮ ਤੇ।
ਸੁਰੇਸ਼ ਕੁਮਾਰ, ਮੰਡੀ ਲੱਖੇਵਾਲੀ।
ਬਾਈ ਜੀ, ਅੱਜ ਭਾਰਤ ਬੰਦ ਦੀ ਕਾਲ ਆ, ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਆ, ਜਿਹੜੀਆਂ ਆਪਣੀਆਂ ਮੰਗਾਂ ਨੂੰ ਲੈ ਕੇ, ਜਿਹੜੀਆਂ ਸਰਕਾਰ ਨੇ ਪਹਿਲਾਂ ਇਹ ਮੰਨਿਆ ਸੀ ਕਿ ਅਸੀਂ ਮੰਨ ਲਾਂਗੇ ਤੁਹਾਡੀਆਂ ਮੰਗਾਂ ਜਿਹੜੀਆਂ ਜਿੰਨੀਆਂ ਕਿ ਜਾਇਜ਼ ਆ, ਪਰ ਉਹ ਨਹੀਂ ਮੰਨੀਆਂ। ਤੇ ਕਿਵੇਂ ਦੇਖਦੇ ਹੋ ਅੱਜ ਜਿਹੜਾ ਭਾਰਤ ਬੰਦ ਦੀ ਕਾਲ ਨੂੰ ਲੈ ਕੇ ਸਾਰੀਆਂ ਦੁਕਾਨਾਂ ਬੰਦ ਕੀਤੀਆਂ ਗਈਆਂ?
ਸਾਰੀ ਦੁਨੀਆ ਦੇ ਨਾਲ ਸਹਿਮਤ ਹਾਂ ਜੀ ਅਸੀਂ, ਕਿਉਂਕਿ ਜਿਹੜਾ ਸਿਸਟਮ ਹੈ ਸਾਰੀ ਦੁਨੀਆ ਕਿਸਾਨ ਦੇ ਨਾਲ ਚੱਲਦਾ ਹੈ, ਠੀਕ ਹੈ। ਜੇ ਕਿਸਾਨ ਸੁਖੀ ਤੇ ਸਾਰੀ ਦੁਨੀਆ ਸੁਖੀ ਹੈ, ਠੀਕ ਹੈ। ਮੋਦੀ ਸਾਹਿਬ ਨੂੰ ਕਹਿਣੇ ਵੀ ਜੋ ਮੰਗਾਂ ਮੰਨੀਆਂ ਸੀ ਉਹ ਦੁਬਾਰਾ ਮੰਗਾਂ ਮੰਨੀਆਂ ਜਾਣ। ਬਹੁਤ ਬਹੁਤ ਧੰਨਵਾਦ,
ਮਿਹਰਬਾਨੀ ਜੀ। ਇਸੇ ਤਰ੍ਹਾਂ ਅੱਜ ਪ੍ਰੋਪਰ ਤੌਰ ਤੇ ਤੁਹਾਨੂੰ ਜਿਹੜਾ ਪੂਰਨ ਤੌਰ ਤੇ ਬੰਦ ਆ ਲੱਖੇਵਾਲੀ ਮੰਡੀ ਦਾ ਬਾਜ਼ਾਰ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਇਧਰਲੀ ਤਰਫ ਜਿਹੜਾ ਬਾਜ਼ਾਰ ਦੀਆਂ ਖਬਰਾਂ, ਜਿਹੜੀਆਂ ਲਾਈਵ ਤਸਵੀਰਾਂ ਅੱਜ ਬਾਜ਼ਾਰ ਦੀਆਂ। ਜਿਹੜਾ ਆ ਮੇਨ ਬਾਜ਼ਾਰ ਸੀ ਲੱਖੇਵਾਲੀ ਦਾ, ਇੱਥੇ ਅਕਸਰ ਹੀ ਪੂਰਾ ਦਿਨ ਜਿਹੜੀ ਆਵਾਜਾਈ ਤੇ ਟ੍ਰੈਫਿਕ ਦੀ ਸਮੱਸਿਆ ਸੀ, ਕਹਿ ਸਕਦੇ ਹਾਂ ਵੀ ਇਹ ਬਾਜ਼ਾਰ ਆ ਜਿਹੜਾ ਪੂਰਾ ਭਰਿਆ ਰਹਿੰਦਾ ਸੀਗਾ, ਤੇ ਅੱਜ ਇਹ ਬਾਜ਼ਾਰ ਬਿਲਕੁਲ ਖਾਲੀ ਆ। ਕੋਈ ਇੱਕਾ ਦੁੱਕਾ ਕੋਈ ਕਾਰ ਜੀਪ, ਕੋਈ ਕੋਈ ਐਮਰਜੈਂਸੀ ਵਾਲੇ ਜ਼ਰੂਰ ਇੱਥੋਂ ਦੀ ਆਵਾਜਾਈ ਜਿਹੜੀ ਆ ਜਾ ਰਹੀ ਆ, ਪਰ ਦੁਕਾਨਾਂ ਦਾ ਪਹਿਲੀ ਵਾਰ ਦੇਖਿਆ ਵੀ ਇੰਨਾ ਵੱਡਾ ਜਿਹੜਾ ਇੱਕ ਅੱਜ ਦੁਕਾਨਦਾਰਾਂ ਨੇ ਕਰਕੇ ਦਿਖਾਇਆ। ਜਿਹੜਾ ਭਾਰਤ ਸੰਯੁਕਤ ਮੋਰਚੇ ਦੀ ਕਾਲ ਤੇ ਭਾਰਤ ਬੰਦ ਦਾ ਜਿਹੜਾ ਅੱਜ ਸੱਦਾ ਦਿੱਤਾ ਗਿਆ ਸੀ, ਦੁਕਾਨਦਾਰਾਂ ਵੱਲੋਂ ਭਰਪੂਰ ਜਿਹੜਾ ਉਹਦਾ ਸਹਿਯੋਗ ਦਿੱਤਾ ਗਿਆ। ਮੈਂ ਕੈਮਰਾਮੈਨ ਨੂੰ ਕਹੂੰਗਾ ਹਜੇ ਪਹਿਲਾ ਚੌਂਕ ਹੀ ਆ ਲੱਖੇ ਵਾਲੀ ਮੰਡੀ ਦਾ, ਇਸੇ ਤਰ੍ਹਾਂ ਦੋ ਤਿੰਨ ਚੌਂਕ ਆ ਜਿਹੜੇ ਅੱਗੇ ਮੇਨ ਬਾਜ਼ਾਰ ਬੰਦ ਆ, ਕਿਉਂਕਿ ਮੰਡੀ ਦਾ ਇੰਨਾ ਕੁ ਏਰੀਆ ਹੀ ਆ, ਇਹ ਮੇਨ ਬਾਜ਼ਾਰ ਆ ਜਿਹੜਾ ਇਹ ਤਕਰੀਬਨ ਅੱਜ ਪੂਰਨ ਤੌਰ ਤੇ A to Z ਸਾਰੀਆਂ ਦੁਕਾਨਾਂ ਜਿਹੜੀਆਂ ਦੁਕਾਨਦਾਰਾਂ ਨੇ ਆਪਣੇ ਸ਼ਟਰ ਜਿਹੜੇ ਸੱਟ ਕੇ ਲੋਕ ਲਾ ਕੇ ਜਿਹੜਾ ਬੰਦ ਦਾ ਪੂਰਨ ਜਿਹੜਾ ਸਹਿਯੋਗ ਦਿੱਤਾ, ਜਿੱਥੇ ਹਰ ਵਰਗ ਦੀਆਂ ਮੰਗਾਂ ਸੀ ਉਹਦੇ ਵਿੱਚ, ਕਿਉਂਕਿ ਕਿਸਾਨੀ ਨਾਲ ਹੀ ਹਰ ਇੱਕ ਦਾ ਕਿੱਤਾ ਜੁੜਿਆ। ਜੇਕਰ ਕਿਸਾਨ ਸੁਖੀ ਆ, ਜਿਵੇਂ ਪਹਿਲਾਂ ਵੀ ਬਾਈ ਨਾਲ ਗੱਲ ਕੀਤੀ ਹੈ, ਕਿਸਾਨ ਸੁਖੀ ਆ ਤਾਂ ਸਭ ਕੋਈ ਸੁਖੀ ਆ। ਕਿਸਾਨ ਦੀ ਜਿਹੜਾ ਆਮਦਨੀ ਤੋਂ ਲੈ ਕੇ ਜਿਹੜਾ ਆਮਦਨੀ ਤੋਂ ਲੈ ਕੇ ਸਾਰੇ ਜਿਹੜੇ ਬਾਜ਼ਾਰ ਚੱਲਦੇ ਆ। ਜੇ ਅੱਜ ਕਿਸਾਨਾਂ ਨੇ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਆ, ਸਾਰੀਆਂ ਜਥੇਬੰਦੀਆਂ ਨੇ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਆ, ਤਾਂ ਦੁਕਾਨਦਾਰ ਵੀਰ ਆ ਜਿਹੜਾ ਉਹਦਾ ਪੂਰਨ ਤੌਰ ਤੇ ਜਿਹੜਾ ਸਾਥ ਦੇ ਰਹੇ ਆ। ਅੱਜ ਤੁਹਾਨੂੰ ਲਾਈਵ ਤਸਵੀਰਾਂ ਦੇ ਵਿੱਚ ਮੈਂ ਕੈਮਰਾਮੈਨ ਨੂੰ ਕਹੂੰਗਾ ਜ਼ਰੂਰ ਅੱਗੇ ਬਾਜ਼ਾਰ ਦੀਆਂ ਤਸਵੀਰਾਂ ਮੁਕੰਮਲ ਤੌਰ ਤੇ, ਚਾਹੇ ਉਹ ਕੋਈ ਮੋਬਾਈਲਾਂ ਵਾਲੀ ਦੁਕਾਨ ਸੀ, ਚਾਹੇ ਕੱਪੜੇ ਵਾਲੀ ਦੁਕਾਨ ਸੀ, ਕੋਈ ਜਨਰਲ ਸਟੋਰ ਸੀਗਾ, ਸਬਜ਼ੀ ਵਾਲੀਆਂ ਵੀ ਅੱਜ ਰੇਹੜੀਆਂ ਬਿਲਕੁਲ ਬੰਦ ਆ, ਕੋਈ ਵੀ ਦੁਕਾਨ ਕੋਈ ਅੱਜ ਮਠਿਆਈ ਵਾਲੀਆਂ ਜਾਂ ਡੇਅਰੀਆਂ ਤੱਕ ਵੀ ਬੰਦ ਆ। ਮੁਕੰਮਲ ਤੌਰ ਤੇ ਜਿਹੜਾ ਅੱਜ ਲੱਖੇ ਵਾਲੀ ਮੰਡੀ ਦਾ ਬਾਜ਼ਾਰ ਆ ਜਿਹੜਾ ਪੂਰਨ ਸਹਿਯੋਗ ਆ। ਕੱਪੜੇ ਦੀਆਂ ਵੱਡੇ ਵੱਡੀਆਂ ਦੁਕਾਨਾਂ ਵੀ ਅੱਜ ਤੁਹਾਨੂੰ ਜਿਹੜੀਆਂ ਬੰਦ ਦਿਖਾਈ ਦੇਣਗੀਆਂ। ਇਹ ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਹੋਵੇਗਾ ਜਿਹੜਾ ਬੰਦ ਦਾ ਐਡਾ ਵਧੀਆ ਹੰਗਾਰਾ ਜਿਹੜਾ ਮਿਲਿਆ, ਜਿੱਥੇ ਪੂਰਨ ਤੌਰ ਤੇ ਅੱਜ ਤੁਹਾਨੂੰ ਇੱਕਾ ਦੁੱਕਾ ਦੁਕਾਨ ਵੀ ਦੇਖਣ ਨੂੰ ਜਿਹੜੀ ਖੁੱਲ੍ਹੀ ਦੇਖਣ ਨੂੰ ਨਹੀਂ ਮਿਲੂਗੀ। ਸਾਰਾ ਬਾਜ਼ਾਰ ਆ ਜਿਹੜਾ ਮੁਕੰਮਲ ਤੌਰ ਤੇ ਬੰਦ ਆ। ਇਹ ਇੱਕ ਏਕੇ ਦੀ ਮਿਸਾਲ ਕਾਇਮ ਕੀਤੀ ਅੱਜ ਲੱਖ ਮੰਡੀ ਲੱਖੇਵਾਲ ਦੇ ਲੋਕਾਂ ਨੇ। ਤੁਸੀਂ ਦੇਖ ਰਹੇ ਹੋ Daily Report TV ਲਾਈਵ ਤਸਵੀਰਾਂ। ਇਸੇ ਤਰ੍ਹਾਂ ਹੀ ਅੱਜ ਪੂਰਾ ਦਿਨ ਹੀ ਤੁਹਾਨੂੰ ਮੰਡੀ ਲੱਖੇਵਾਲ ਦਾ ਹਾਲ ਦਿਖਾਉਂਦੇ ਰਵਾਂਗੇ। ਇਹ ਜਿਹੜੀ ਕਾਲ ਆ ਸਵੇਰ ਛੇ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦੀ ਕਾਲ ਜਿਹੜੀ ਦਿੱਤੀ ਗਈ ਸੀ, ਜਿੱਥੇ ਪੂਰੇ ਭਾਰਤ ਨੂੰ ਬੰਦ ਦੀ ਕਾਲ ਦਿੱਤੀ ਗਈ ਸੀ, ਅੱਜ ਲੱਖੇਵਾਲੀ ਦੇ ਲੋਕਾਂ ਨੇ ਇਹ ਸਾਬਤ ਕਰਤਾ ਕਿ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਆ, ਇਹ ਕਿਸਾਨਾਂ ਦੇ ਨਾਲ ਆ। ਇਸੇ ਤਰ੍ਹਾਂ ਪੂਰਾ ਦਿਨ ਅਸੀਂ ਤੁਹਾਨੂੰ ਜਿਹੜਾ ਲਾਈਵ ਤਸਵੀਰਾਂ ਨਾਲ ਤੁਹਾਡੇ ਨਾਲ ਜੁੜੇ ਰਵਾਂਗੇ। ਜਿਵੇਂ ਤੁਹਾਨੂੰ ਪਿਛਲੇ ਚੌਂਕਾਂ ਦੇ ਵਿੱਚ ਵੀ ਦਿਖਾ ਰਹੇ ਸੀ, ਮੰਡੀ ਲੱਖੇ ਵਾਲੀ ਪ੍ਰੋਪਰ ਤੌਰ ਤੇ ਬੰਦ ਆ। ਅੱਜ ਇੱਕ ਵਾਰ ਤੋਂ ਫੇਰ ਤੁਹਾਨੂੰ ਜਿਹੜੀਆਂ ਅਗਲੀਆਂ ਦੁਕਾਨਾਂ ਦਿਖਾਉਂਦੇ ਸੀ, ਆ ਮੇਨ ਚੌਂਕ ਆ ਜਾਂਦੇ ਆ, ਵੱਡੀਆਂ ਦੁਕਾਨਾਂ, ਅਕਸਰ ਹੀ ਇੱਥੇ ਭੀੜ ਜਮ੍ਹਾਂ ਹੁੰਦੀ ਸੀ। ਅੱਜ ਇਹਨਾਂ ਨੇ ਵੀ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਪੂਰਨ ਸਾਥ ਦਿੱਤਾ। ਤੇ ਸਾਡੇ ਨਾਲ ਗੱਲਬਾਤ ਕਰਨ ਲਈ ਵੀਰ ਸਾਡੇ ਇੱਥੇ ਮੌਜੂਦ ਆ, ਖੇਤ ਮਜ਼ਦੂਰ ਯੂਨੀਅਨ ਤੋਂ ਖੁੰਡੇ ਹਲਾਲ ਸਾਹਿਬ ਵੀ ਗੱਲਬਾਤ ਕਰਨ ਲਈ ਇੱਥੇ ਸਾਡੇ ਨਾਲ ਹੈਗੇ ਆ, ਕਿਉਂਕਿ ਇਹਨਾਂ ਦੇ ਅੱਜ ਕਾਫੀ ਪ੍ਰੋਗਰਾਮਾਂ ਤੇ ਜਾਣਾ ਸੀ ਤੇ ਮੰਡੀ ਲੱਖੇ ਵਾਲੀ ਦੇ ਵਿੱਚ ਵੀ ਇੱਥੇ ਪਹੁੰਚੇ ਆ। ਤੇ ਪਹਿਲਾਂ ਤਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ, ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸੰਯੁਕਤ ਕਿਸਾਨ ਮੋਰਚੇ ਦੀ ਕਾਲ ਸੀ ਤੇ ਅੱਜ ਜਿਹੜਾ ਮੰਡੀ ਲੱਖੇਵਾਲ ਦੇ ਦੁਕਾਨਦਾਰਾਂ ਦਾ ਜਿਹੜਾ ਸਹਿਯੋਗ ਆ ਬਹੁਤ ਵਧੀਆ ਦੇਖਣ ਨੂੰ ਮਿਲ ਰਿਹਾ, ਤੇ ਕੀ ਕਹਿਣਾ ਚਾਹੁੰਦੇ ਹੋ ਦੁਕਾਨਦਾਰਾਂ ਨੂੰ?
ਅਸੀਂ ਸਾਰੀ ਇਸ ਦੁਕਾਨਦਾਰ ਵੀਰਾਂ ਦਾ, ਜਿੰਨੇ ਵੀ ਇਸ ਮੰਡੀ ਦੇ ਵਾਸੀ ਨੇ, ਅਸੀਂ ਸੰਯੁਕਤ ਮੋਰਚੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਇਸ ਗੱਲ ਲਈ ਧੰਨਵਾਦ ਆ ਕਿ ਜਿਨ੍ਹਾਂ ਨੇ ਇਸ ਸਫਲਤਾ ਨੂੰ ਸਿਰੇ ਚਾੜ੍ਹਨ ਵਾਸਤੇ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ। ਇਹ ਇੱਕ ਸਾਡੀ ਏਕਤਾ ਤੇ ਇੱਕ ਸਾਂਝ ਆ ਜਿਹਨੂੰ ਅਸੀਂ ਬਰਕਰਾਰ ਰੱਖਣਾ, ਤੇ ਇਹਦੇ ਨਾਲ ਸਾਡੀ ਜਿਹੜੀ ਆ ਕੇਂਦਰ ਦੀਆਂ ਜੋ ਨੀਤੀਆਂ ਨੇ, ਉਹ ਨੀਤੀਆਂ ਸਾਡੇ ਕੁੱਲ ਤਬਕੇ ਲਈ ਮਾੜੀਆਂ ਨੇ, ਤੋਂ ਕੁੱਲ ਤਬਕੇ ਨੂੰ ਮਾਰਨ ਤੇ ਨੀਤੀਆਂ ਆਈਆਂ ਹੋਈਆਂ ਨੇ, ਜਿਹਦੇ ਕਰਕੇ ਜੇ ਇੱਕ ਸਾਡੇ ਦੁਕਾਨਦਾਰ ਵੀਰ ਨੇ ਜਿਹੜੇ ਇੱਥੇ ਹੁਣ ਵੱਡੇ ਵੱਡੇ ਮਾਲ ਖੁੱਲ੍ਹਣੇ ਨੇ, ਮੰਨ ਲਓ ਇੱਥੇ ਦੋ ਮਾਲ ਖੁੱਲ੍ਹ ਗਏ, ਚਾਰ ਮਾਲ ਖੁੱਲ੍ਹ ਕੇ ਖੁੱਲ੍ਹ ਗਏ, ਤੇ ਸਾਰੇ ਦੁਕਾਨਦਾਰਾਂ ਦੀ ਜਿਹੜੀ ਆ ਰੋਜੀ ਰੋਟੀ ਤੇ ਲੱਤ ਵੱਜਣੀ ਆ। ਸੋ ਇਸ ਕਰਕੇ ਇਹ ਲੋੜਾਂ ਸਭ ਦੀਆਂ ਹੈਗੀਆਂ, ਸਾਡੀਆਂ ਨੇ, ਮਜ਼ਦੂਰਾਂ ਦੀਆਂ, ਕਿਸਾਨਾਂ ਦੀਆਂ, ਸਾਰੇ ਦੀਆਂ। ਜਿਵੇਂ ਕਹਿੰਦੇ ਨਾ, ਕਿ ਮੱਝ ਮਰ ਗਈ ਚਿੱਚੜ ਨਹੀਂ ਰਹਿਣੇ, ਜੇ ਅੰਨਦਾਤਾ ਖੇਤੀ ਛੱਡ ਜੂ। ਵੀ ਜਿਹੜੀ ਖੇਤੀ ਦੇ ਸਿਰ ਤੇ ਅਸੀਂ ਸਾਰੇ ਦੁਕਾਨਦਾਰ, ਕੁੱਲ ਤਬਕਾ ਖੇਤੀ ਦੇ ਸਿਰ ਤੇ ਪਲਦਾ, ਇਸ ਕਰਕੇ ਜੇ ਖੇਤੀ ਨਾ ਬਚੀ ਤਾਂ ਲੋਕ ਨਹੀਂ ਬਚਣਗੇ। ਜੇ ਕਿਸਾਨ, ਮੈਂ ਇਸ ਗੱਲ ਦਾ ਦਾਅਵਾ ਕਰਦਾ, ਇੱਕ ਸਾਲ ਫਸਲਾਂ ਬੰਦ ਕਰ ਦੇਣ ਤੇ ਮੋਦੀ ਕੀ ਮੋਦੀ ਦਾ ਲਾਣਾ ਬਾਣਾ ਵੀ ਕੀਸੀਆਂ ਕਰਦਾ ਫਿਰੂਗਾ, ਕਿਉਂਕਿ ਸਾਰੀ ਸਿਸਟਮ, ਸਾਰੀ ਦੁਨੀਆਦਾਰੀ ਇਸ ਕਿਸਾਨੀ ਦੇ ਸਿਰ ਤੇ ਪਲ ਰਹੀ ਆ। ਇਸ ਕਰਕੇ ਜੇ ਕਿਸਾਨੀ ਸੰਕਟ 'ਚ ਆ ਤਾਂ ਫਿਰ ਸਾਡਾ ਕੁਛ ਨਹੀਂ ਬਚਿਆ ਜਾਣਾ, ਅਸੀਂ ਸਾਡੇ ਪੱਲੇ ਕੱਖ ਨਹੀਂ। ਤੇ ਅਸੀਂ ਮੈਂ ਦੁਬਾਰੇ ਫਿਰ ਸੰਯੁਕਤ ਮੋਰਚੇ ਨੂੰ ਸਮੂਹ ਇੱਥੋਂ ਦੇ ਮੰਡੀ ਵਾਸੀਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਬੰਦ ਨੂੰ ਬਹੁਤ ਵੱਡਾ ਹੰਗਾਰਾ ਦੇ ਕੇ ਇਸ ਨੂੰ ਸਫਲ ਕੀਤਾ, ਤੇ ਅੱਗੇ ਤੋਂ ਵੀ ਆਸ ਕਰਾਂਗੇ ਕਿ ਜਿਹੋ ਜਿਹੀਆਂ ਹਾਲਤਾਂ ਇੱਥੇ ਕੇਂਦਰ ਸਰਕਾਰ ਸਾਡੇ ਲੋਕਾਂ ਲਈ ਲੈ ਕੇ ਆ ਰਹੀ ਹੈ, ਉਹ ਭਰਾਵੋ ਸਾਡੋਂ ਸਹਿਣਯੋਗ ਨਹੀਂ ਗਾ, ਅਸੀਂ ਇਹਨੂੰ ਬਰਕਰਾਰ ਨਹੀਂ ਰੱਖ ਸਕਾਂਗੇ। ਇਸ ਕਰਕੇ ਸਾਡੀ ਸਮੂਹ ਦੀ ਜ਼ਿੰਮੇਵਾਰੀ ਬਣਦੀ ਕਿ ਅਸੀਂ ਇਸ ਨੂੰ ਵੱਧ ਤੋਂ ਵੱਧ ਸਫਲ ਕਰੀਏ ਤੇ ਵੱਧ ਤੋਂ ਵੱਧ ਜਿਹਦੀ ਵੀ ਕਾਲ ਆਉਂਦੀ ਹੈ, ਚਾਹੇ ਇੱਧਰ ਸਾਡੇ ਆੜ੍ਹਤੀਆਂ ਭਰਾਵਾਂ ਦੀ ਆਉਂਦੀ ਆ, ਦੁਕਾਨਦਾਰਾਂ ਦੀ ਆਉਂਦੀ ਆ, ਤੇ ਅਸੀਂ ਸਭ ਦੇ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ, ਤਾਂ ਹੀ ਅਸੀਂ ਬਚ ਸਕਾਂਗੇ, ਨਹੀਂ ਹਾਲਤਾਂ ਬਚਣ ਵਾਲੀਆਂ ਨਹੀਂ। ਧੰਨਵਾਦ।
ਪ੍ਰਧਾਨ ਸਾਹਿਬ, ਜੇਕਰ ਗੱਲ ਕਰੀਏ ਤਾਂ ਜਿੱਦਾਂ ਪੰਜਾਬ ਸਰਕਾਰ ਕਹਿ ਦਿੰਦੀ ਅਸੀਂ ਕਿਸਾਨਾਂ ਦੇ ਨਾਲ ਆ, ਸਾਡਾ ਸਾਥ ਆ ਜਿਹੜਾ ਕਿਸਾਨਾਂ ਦੇ ਨਾਲ ਆ, ਉਹ ਦੂਹਰਾ ਮਾਪਦੰਡ ਕਿਉਂ? ਜਿੱਦਾਂ ਕਿ ਪਿਛਲੇ ਤਿੰਨ ਚਾਰ ਦਿਨ ਤੋਂ ਚੱਲ ਰਿਹਾ ਵੀ ਹੁਣ ਹਰਿਆਣਾ ਜਿਹੜੀ ਪੁਲਿਸ ਆ ਉਹ ਪੰਜਾਬ ਦੇ ਵਿੱਚ ਆ ਕੇ ਫਾਇਰਿੰਗ ਕਰ ਰਹੀ ਹੈ, ਤੇ ਕਿਵੇਂ ਦੇਖਦੇ ਹੋ ਤੁਸੀਂ ਸਰਕਾਰ ਦੇ ਰਵੱਈਏ ਨੂੰ, ਕਿਵੇਂ ਦੇਖਦੇ ਹੋ? ਜਾਂ ਸਰਕਾਰ ਇਹ ਜਿੱਥੇ ਕਹਿ ਰਹੀ ਹੈ ਮੈਂ ਅਸੀਂ ਕਿਸਾਨਾਂ ਦੇ ਨਾਲ ਆ, ਫਿਰ ਹੁਣ ਸਾਥ ਕਿਉਂ ਨਹੀਂ ਦੇ ਰਹੀ?
ਦੇਖੋ, ਕਰਨੀ ਤੇ ਕਥਨੀ 'ਚ ਫਰਕ ਨੇ, ਕਹਿਣਾ ਕੀ ਆ, ਕਰਨਾ ਕੀ ਆ, ਕਿਉਂਕਿ ਇਹ ਜੋ ਵਿਸ਼ਵ ਦੀਆਂ ਨੀਤੀਆਂ ਨੇ, ਮੁਲਕ ਭਰ ਦੀਆਂ ਨੀਤੀਆਂ ਨੇ, ਉਹਨਾਂ ਨੂੰ ਲਾਗੂ ਕਰ ਰਹੇ ਨੇ। ਜਿਵੇਂ ਉਹ ਇਹਨਾਂ ਦੀ ਬਾਂਹ ਮਰੋੜ ਰਹੇ ਨੇ, ਉਹ ਉਵੇਂ ਕਰ ਰਹੇ ਨੇ। ਜਿਵੇਂ ਇੱਥੇ ਕੇਂਦਰ ਦੇ ਵਿੱਚ ਵੀ ਜੇ ਇਹ ਜਿਹੜੀਆਂ ਵਿਸ਼ਵ ਦੀਆਂ ਨੀਤੀਆਂ ਨੇ, ਉਹ ਸਾਰੀਆਂ ਜਿਵੇਂ ਉਹ ਕਹਿੰਦੇ ਨੇ ਉਵੇਂ ਕਰਦੇ ਆ। ਲੋਕ ਪੱਖੀ ਨੀਤੀਆਂ ਨਹੀਂ ਬਣਾਉਂਦੇ, ਜੋਕਾਂ ਪੱਖੀ ਨੀਤੀਆਂ ਬਣਾਉਂਦੇ ਨੇ। ਇਸ ਕਰਕੇ ਉਹ ਜੋਕਾਂ ਦਾ ਪੱਖ ਪੂਰ ਰਹੇ। ਜਿਹਦੀ ਮਰਜ਼ੀ ਸਰਕਾਰ ਅੱਜ ਅਕਾਲੀਆਂ ਦੀ, ਅੱਜ ਕਾਂਗਰਸੀਆਂ ਦੀ, ਲੋਕਾਂ ਨੇ ਪਹਿਲਾਂ ਸੰਤਾਪ ਹੰਢਾਇਆ ਸੀ ਤੇ ਹੁਣ ਮਾਨ ਸਰਕਾਰ ਆਈ ਤੋਂ ਵੱਧ ਲੋਕ ਦੁਖੀ ਨੇ, ਵੱਧ ਸੰਤਾਪ ਹੰਢਾ ਰਹੇ। ਇਸ ਕਰਕੇ ਜਿਹੜੀ ਸਾਡੇ ਲੋਕਾਂ ਨੂੰ ਝਾਕ ਹੈ ਕਿ ਰਾਜ ਭਾਗ ਤੇ ਬੰਦੇ ਬਦਲ ਕੇ ਭਾਲ ਗਏ, ਬੰਦੇ ਬਦਲਣਾ ਭਰਾਵੋ ਸਾਡੀ ਜੂਨ ਨਹੀਂ ਸੁਧਰਨੀ। ਸਾਨੂੰ ਆਪਦਾ ਜਿਹੜਾ ਇਨਕਲਾਬ ਦੀ ਲੋੜ ਆ। ਜਿੰਨਾ ਚਿਰ ਲੋਕਾਂ ਦਾ ਇਨਕਲਾਬ ਨਹੀਂ ਆਉਂਦਾ, ਲੋਕਾਂ ਦਾ ਰਾਜ ਭਾਗ ਨਹੀਂ ਆਉਂਦਾ, ਓਨਾ ਚਿਰ ਸਾਡੀ ਜੂਨ ਨਹੀਂ ਸੁਧਰਨੀ। ਇਸ ਕਰਕੇ ਇਸ ਸਿਸਟਮ ਤੋਂ ਖਹਿੜਾ ਛਡਾਉਣ ਦੀ ਲੋੜ ਲੋੜ ਆ, ਤਾਂ ਹੀ ਸਾਡਾ ਭਲਾ ਹੋ ਸਕਦਾ, ਤਾਂ ਹੀ ਸਾਡਾ ਫਾਇਦਾ ਹੋ ਸਕਦਾ। ਵੋਟਾਂ ਨਾਲ ਸਾਡੀ ਜ਼ਿੰਦਗੀ 'ਚ ਤਬਦੀਲੀ ਨਹੀਂ ਆਉਣੀ।
ਨਹੀਂ, ਭਗਵੰਤ ਮਾਨ ਵੀ ਆਇਆ ਤਾਂ ਇਨਕਲਾਬ ਦਾ ਨਾਅਰਾ ਲੈ ਕੇ ਸੀਗਾ ਪੰਜਾਬ ਦੇ ਵਿੱਚ, ਤੇ ਅੱਜ ਦੇ ਹਾਲ ਕੀ ਦੇਖਦੇ ਹੋ?
ਦੇਖੋ, ਇਹ ਵਰਤਿਆ ਗਿਆ, ਭਗਤ ਸਿੰਘ ਦੇ ਨਾਂ ਨੂੰ ਵਰਤਿਆ ਗਿਆ। ਭਗਤ ਸਿੰਘ ਦੀ ਪੱਗ ਕੀ ਚਾਹੁੰਦਾ ਸੀ? ਉਹ ਕਹਿੰਦਾ ਉਹ ਕਹਿੰਦਾ ਸੀ ਕਿ ਲੋਕਾਂ ਦੀ ਲੁੱਟ ਨਹੀਂ ਚਾਹੀਦੀ ਇੱਥੇ, ਇੱਥੇ ਲੋਕਾਂ ਦਾ ਰਾਜ ਭਾਗ ਚਾਹੀਦਾ।
ਇੱਧਰ ਆ ਜਾਓ ਬਾਈ ਯਾਰ, ਇੱਧਰ ਆ ਜਾਓ, ਲੰਘਾ ਲੰਘਾ।
ਪਰ ਅੱਜ ਲੋਕਾਂ ਦਾ ਰਾਜ ਭਾਗ ਕਿੱਥੇ ਆ? ਲੋਕਾਂ ਦਾ ਚੱਲ ਰਿਹਾ। ਭਗਤ ਸਿੰਘ ਕਹਿੰਦਾ ਸੀ ਇੱਥੇ ਸਮੂਹ ਕੋਲੇ ਜ਼ਮੀਨਾਂ ਹੋਣੀਆਂ ਚਾਹੀਦੀਆਂ, ਪਰ ਉਹ ਭਗਤ ਸਿੰਘ ਦੀ ਗੱਲ ਤੇ ਕੋਈ ਕੀ ਕਰਦਾ? ਅਸਲ ਭਗਤ ਸਿੰਘ ਦਾ ਨਾਂ ਵਰਤ ਕੇ ਉਹਨੇ ਰਾਜ ਭਾਗ ਤੇ ਸਥਾਪਿਤ ਹੋਇਆ, ਤੇ ਲੋਕ ਹੁਣ ਜਾਣ ਗਏ ਆ ਕਿ ਭਗਤ ਸਿੰਘ ਦੇ ਨਾਂ ਵਰਤਣ ਵਾਲਿਆਂ ਨੂੰ ਬਖਸ਼ਣਗੇ ਨਹੀਂ ਕਦੇ।
ਬਹੁਤ ਬਹੁਤ ਮਿਹਰਬਾਨੀ, ਧੰਨਵਾਦ।